ਤੇ ਐਂਜਲ ਹਜੇ ਸੁੱਤੀ ਪਈ ਆ। ਆ ਦੇਖੋ, ਟਾਈਮ ਹੋ ਗਿਆ ਆ ਸਾਢੇ ਨੌ। ਮੈਂ ਉੱਠੀ ਆ ਨੌ ਵਜੇ ਤੇ ਮੈਂ ਉੱਠ ਕੇ ਰਸੋਈ ਦਾ ਵੀ ਕੰਮ ਕਰ ਲਿਆ ਥੋੜਾ ਜਿਹਾ। ਤਾਂ ਐਂਜਲ ਹਜੇ ਤੱਕ ਵੀ ਸੁੱਤੀ ਆ। ਅੰਜ- ਐਂਜਲ ਉੱਠ, ਚੱਲ ਉੱਠ, ਟਾਈਮ ਦੇਖ ਕਿੰਨਾ ਹੋ ਗਿਆ। ਲੋ ਵੀ ਗਾਇਜ਼, ਮੈਂ ਰੱਖ ਦਿੱਤੇ ਆਲੂ ਉਬਲਨੇ ਤੇ ਇੱਧਰ ਮੈਂ ਆਟਾ ਗੁੰਨ ਲਿਆ, ਦੁੱਧ ਉਬਾਲ ਕੇ ਰੱਖ ਲਿਆ ਆ ਤੇ ਅੱਜ ਬਣਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ। ਕੀ ਕਰਦਾ ਪਿਆ ਤੂੰ ਇਹ ਹੈ?
ਬਾਬਾ ਬੰਦਾ।
ਪਾਪਾ ਬਣਦਾ, ਪਾਪਾ ਬਣਨ ਦਾ ਤੈਨੂੰ ਹੁਣੇ ਸ਼ੌਂਕ ਚੜ ਗਿਆ।
ਬਾਬਾ।
ਕਿਹੜਾ ਬਾਬਾ?
ਜੀ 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 ਚੂ।
ਜਾਦੂਗਰ ਬਾਬਾ ਬਣਨ ਲੱਗਾ ਤੂੰ?
ਜੀ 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 ਚੂ।
ਹੈ?
ਜੀ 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 ਚੂ।
ਔਰ ਮੰਮੀ ਨੇ ਬੋਲਣਾ, ਕਿਰਨਾਂ ਨੇ ਤੈਨੂੰ ਦੇਖੀ ਬੋਲਣਾ। ਚੋਕ ਨਾਲ ਮੂੰਹ ਫਟ ਜਾਣੀ, ਸਕਿਨ ਉਹਦੀ ਫਟ ਜਾਣੀ ਆ। ਜਾਦੂਗਰ ਬਾਬਾ ਬਣਨ ਲੱਗਾ ਇਹ।
ਚੱਲ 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 ਚੱਲ।
ਦੇਖੀ ਹੁਣ ਬੋਲੂਗੀ ਤੈਨੂੰ। ਚੱਲ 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 ਚੱਲ, ਦਿਖਾ ਮੂੰਹ ਜਾ ਕੇ, ਚੱਲ ਚੋਕ ਦੇਖ ਲੈ, ਜਾਦੂਗਰ ਬਾਬਾ ਬਣਨ ਲੱਗਾ ਕਹਿੰਦਾ ਮੈਂ।
ਜਿੰ ਜਿੰ ਜਿੰ।
ਉਧਰ ਜਾ ਕੇ ਦੇਖ ਤਾਂ ਸਹੀ, ਸੋਫੇ ਦਾ ਹਾਲ ਕੀ ਕੀਤਾ ਇਹਨਾਂ ਨੇ। ਆਲੂ ਮੈਂ ਛਿੱਲ ਲਏ ਆ ਤੇ ਪਿਆਜ਼ ਤੇ ਮਿਰਚਾਂ ਮੈਂ ਗ੍ਰਾਈਂਡ ਕਰ ਲਈਆਂ ਥੋੜ੍ਹੇ ਜਿਹੇ ਤੇ ਹੁਣ ਪਾਵਾਂਗੇ ਆਪਾਂ ਮਸਾਲੇ। ਪਹਿਲਾਂ ਮੈਂ ਪਾਉਣ ਲੱਗੀ ਆ ਇਹ ਕਾਲਾ ਨਮਕ। ਕਾਲਾ ਨਮਕ ਆਪਾਂ ਜ਼ਿਆਦਾ ਪਾਵਾਂਗੇ ਤੇ ਵਾਈਟ ਨਮਕ ਵੀ ਪਾ ਲਾਂਗੇ। ਪਾਵਾਂਗੇ ਥੋੜ੍ਹਾ ਜਿਹਾ ਮਸਾਲਾ। ਮਿਰਚ ਥੋੜ੍ਹੀ ਹਰੀ ਪਈ ਆ, ਕੁਛ ਲਾਲ ਪਾ ਲਾਂਗੇ। ਨਾਲ ਪਾਵਾਂਗੇ ਥੋੜ੍ਹੀ ਜਿਹੀ ਜਵੈਣ। ਇਹ ਮੈਂ ਇੱਦਾਂ ਥੋੜ੍ਹਾ ਜਿਹਾ ਮਸਲ ਕੇ ਪਾ ਦਾਂਗੀ। ਤੇ ਹੁਣ ਮੈਂ ਇਹਨੂੰ ਕਰਦੀ ਹਾਂ ਮੈਸ਼। ਗਾਇਸ, ਮੈਂ ਲੱਗੀ ਸੀਗੀ ਹੁਣ ਰੋਟੀ ਬਣਾਉਣ ਤੇ ਤਵਾ ਮੈਂ ਧਰ ਲਿਆ, ਬਣਾਵਾਂਗੀ ਪਰੌਂਠੇ। ਐਂਜਲ ਵੀ ਉੱਠ ਗਈ ਆ, ਹੱਥ ਮੂੰਹ ਉਹਨੇ ਧੋ ਲਿਆ ਆ। ਕਹਿੰਦੀ ਮੰਮਾ ਨਹਾਉਂਗੀ ਮੈਂ ਬਾਅਦ ਚ, ਪਹਿਲਾਂ ਮੈਨੂੰ ਪਰੌਂਠਾ ਬਣਾ ਦਿਓ, ਮੈਨੂੰ ਗਰਮ ਭੁੱਖ ਲੱਗੀ ਹੋਈ ਆ। ਤੇ ਗਾਇਸ ਚਲੋ ਬਣਾਉਂਦੀ ਹਾਂ ਪਰੌਂਠਾ।
ਆ ਦੇਖੋ ਗਾਇਜ਼, ਇੱਧਰ ਬਣਾ ਰਹੀ ਹੈ ਚਾਹ ਐਂਜਲ ਤੇ ਅੰਸ਼ੂ ਬਣਾ ਰਿਹਾ ਉਧਰ ਪਾਪੜ ਕੱਢ ਰਿਹਾ। ਅੱਜ ਇਹਨਾਂ ਦੀ ਡਿਊਟੀ ਲੱਗੀ ਹੋਈ ਆ। ਮੈਂ ਕੱਪੜੇ ਧੋ ਰਹੀ ਸੀਗੀ। ਕੱਚਾ ਆ ਤੇਲ ਅਜੇ, ਪਹਿਲਾਂ ਹੀ ਪਾਪੜ ਪਾਤੇ ਉਹਦੇ ਵਿੱਚ।
ਕੀ ਆ ਤੂੰ?
ਹਜੇ ਨਾ ਪਾ ਤੇਲ, ਸੇਕ ਪਹਿਲਾਂ ਤੇਜ਼ ਕਰ ਲੈ ਇਹਦਾ, ਗੈਸ ਔਨ ਉਹ ਤੇਜ਼ ਕਰ ਲਾ। ਤੇਲ ਸੜੂਗਾ ਫੇਰ ਹੀ ਬੰਨੇ ਆਏ ਨਾ। ਹੁਣ ਖਾਇਓ, ਤੇਲ ਭਰ ਗਿਆ ਨਾ ਚ।
ਕੱਢ ਦੇ, ਇੱਥੇ ਰੱਖ ਦੇ।
ਲਓ ਵੀ ਗਾਇਜ਼, ਮੁੰਡੇ ਨੇ ਕੱਢ ਲਏ ਆ ਪਾਪੜ। ਇੱਧਰ ਬਣ ਗਈ ਆਪਣੀ ਚਾਹ ਵੀ। ਇਹ ਮੁੰਡੇ ਨੂੰ ਹੁਣ ਪੂਰਾ ਟ੍ਰੇਨਡ ਕਰਨਾ ਆਪਾਂ ਕੁਕਿੰਗ ਦੇ ਵਿੱਚ। ਹੁਣ ਜਿੱਦਣ ਪੇਪਰ ਨਹੀਂ ਨਾ ਹੋਇਆ ਕਰੂਗਾ, ਇਹਨੂੰ ਕਦੀ ਕੁਛ ਕਿਹਾ ਕਰਨਾ ਬਣਾ, ਕਦੀ ਕੁਛ। ਹੁਣ ਗਾਇਜ਼ ਇਹ ਨਾ ਕਹਿ ਦਿਓ ਵੀ ਇਹ ਬੱਚਾ ਆ ਤਾਂ ਤੁਸੀਂ ਬੱਚੇ ਨੂੰ ਤੇਲ ਦੇ ਵਿੱਚ, ਗਰਮ ਤੇਲ ਦੇ ਨਾਲ ਲੱਗੇ ਹੋਏ ਆ ਪਾਪੜ ਕੱਢਣ ਇਹ। ਗਾਇਜ਼ ਇਹ ਹੁਣ ਹੋ ਗਿਆ ਸਾਡਾ ਮੁੰਡਾ ਵੱਡਾ, ਸਮਝਦਾਰ ਹੋ ਗਿਆ ਹੁਣ ਇਹ ਪੰਦਰਾਂ ਸਾਲਾਂ ਦਾ ਹੋ ਗਿਆ ਆ। ਸਮਝਦਾਰ ਆ ਲੋਲਾ ਇੱਥੇ ਨਹੀਂ, ਆਦੇ ਫੜ ਕੇ ਐਨ ਫਰਾਈ ਵੀ ਵਧੀਆ ਕਰਕੇ ਕਰ ਰਿਹਾ, ਪਤਾ ਹੀ ਆ ਉਹਨੂੰ।
ਇੱਧਰ ਹੈਗੀ ਚਾਹ ਤੇ ਇੱਧਰ ਹੈਗੇ ਪਾਪੜ, ਹੋ ਗਏ ਤਿਆਰ। ਆਪਣੇ ਦੁਸਹਿਰਾ ਵੀ ਆ ਜਾਊਗਾ ਆਪਣੇ।
ਤੇ ਦੁਸਹਿਰਾ ਆਊਗਾ ਹੀ।
ਮੈਂ ਰਾਵਣ ਕਈ
ਹੂੰ ਹਾਂ, ਦੁਸਹਿਰੇ ਤੇ ਰਾਵਣ ਸਾੜਦੇ ਹੁੰਦੇ ਨਾ। ਹਾਂ, ਰਾਵਣ ਸਾੜ ਝੂਲੇ ਵੀ ਲੱਗੂਗੇ।
ਝੂਲੇ ਵੀ ਲੱਗੂਗੇ।
ਮੇਲਾ ਲੱਗਿਆ ਤਾਂ ਹੋਇਆ ਆਪਣੇ ਦਰੇਸੀ, ਉੱਥੇ ਦਰੇਸੀ ਵੀ ਲੱਗਾ, ਉਹ ਵੱਡੇ ਦੁਰਗਾ ਮਾਤਾ ਮੰਦਿਰ ਦੇ ਕੋਲ ਵੀ ਲੱਗਾ ਹੋਇਆ ਮੇਲਾ। ਤੂੰ ਜਾਣਾ ਦੇਖਣ ਮੇਲਾ ਹੈ?
ਹੂੰ।
ਅੱਛਾ, ਪੁੱਛ ਲਈ ਫਿਰ ਆਪਣੇ ਪਾਪਾ ਨੂੰ, ਠੀਕ ਆ? ਅੱਜ ਛੁੱਟੀ ਹੈ ਨਾ, ਅੱਜ ਫਿਰ ਮੇਲਾ ਘੁੰਮ ਆਵਾਂਗੇ, ਠੀਕ ਆ? ਠੀਕ ਆ, ਪੁੱਛ ਲਈ, ਠੀਕ ਆ?
ਜੰਬੀ ਕਮਾਲ ਵਾਲੇ ਵੀ ਆ, ਜੰਬੀ ਕਮਾਲ ਵਾਲੇ ਵੀ ਆ,
ਹੈ? ਸਾਰਾ ਕੁਛ ਹੀ ਆ ਉੱਥੇ ਮੇਲੇ 'ਚ।
ਸਭ ਖਿਡੌਣੇ ਵੀ ਆ,
ਹੂੰ, ਖਿਡੌਣੇ ਵੀ ਆ ਉੱਥੇ ਬਹੁਤ ਸਾਰੇ।
ਬੰਦੂਕਾਂ ਵੀ।
ਹੂੰ, ਬੰਦੂਕਾਂ ਵੀ। ਗੋਲੀਆਂ ਕਿੱਦਾਂ ਚੱਲਦੀਆਂ ਹੁੰਦੀਆਂ ਬੰਦੂਕਾਂ 'ਚ?
ਠਾ।
ਠਾ। ਹਾਂਜੀ ਗਾਇਸ, ਹੁਣ ਮੈਂ ਬਣਾਉਣ ਲੱਗੀ ਆ, ਸ਼ਾਮ ਦਾ ਟਾਈਮ ਹੋ ਚੁੱਕਾ ਹੈ, ਸਬਜ਼ੀ ਬਣਾਉਣ ਲੱਗੀ ਆ ਮੈਂ ਆਲੂ ਪਕੌੜਿਆਂ ਦੀ ਅੱਜ। ਤੇ ਪਿਆਜ਼ ਵਗੈਰਾ ਮੈਂ ਭੁੰਨ ਰੱਖ ਦਿੱਤੇ ਆ ਤੁੜਕੇ 'ਚ ਪਾ ਕੇ ਭੁੱਜਣ ਵਾਸਤੇ। ਤੇ ਇੱਧਰ ਮੈਂ ਪਕੌੜੇ ਤੇ ਆਲੂ ਕੱਟ ਲਏ ਆ ਤੇ ਪਕੌੜਿਆਂ ਨੂੰ ਮੈਂ ਭੇਜ ਦਿੱਤਾ ਪਾਣੀ ਦੇ ਵਿੱਚ, ਥੋੜ੍ਹਾ ਸੋਫਟ ਹੋ ਜਾਣਗੇ ਇਹਦੇ ਨਾਲ। ਤੇ ਤੁੜਕਾ ਭੁੱਜ ਰਿਹਾ ਆ ਆਪਣਾ। ਹੁਣ ਮੈਂ ਸਾਰੇ ਮਸਾਲੇ ਪਾ ਦਿੱਤੇ ਆ, ਟਮਾਟਰ ਪਾ ਦਿੱਤਾ ਆ, ਚੰਗੀ ਤਰ੍ਹਾਂ ਪੱਕ ਜੂਗਾ। ਆਪਾਂ ਬਸ ਹੁਣ ਵਾਸਤੇ ਬਣਾਉਣੀ ਆ ਸਬਜ਼ੀ, ਸਵੇਰੇ ਆਪਾਂ ਫਿਰ ਤਾਜ਼ੀ ਬਣਾਵਾਂਗੇ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਜਾਣਾ ਸਕੂਲੇ, ਫਿਰ ਸਵੇਰੇ ਮੋਰਨਿੰਗ ਮੈਨੂੰ ਤਾਜ਼ੀ ਸਬਜ਼ੀ ਬਣਾਉਣੀ ਪੈਣੀ ਆ। ਅਤੇ ਇੱਧਰ ਮੈਂ ਲੱਗ ਗਈ ਸੀ ਚੌਲ ਸਾਫ਼ ਕਰਨ। ਅੱਜ ਮੈਂ ਚੌਲਾਂ ਦੀ ਚੌਲ ਬਣਾਵਾਂਗੀ, ਰੋਟੀ ਨਹੀਂ ਬਣਾਉਣੀ ਸ਼ਾਮ ਨੂੰ। ਹੁਣ ਚੌਲਾਂ ਨੂੰ ਨਾ ਚੁਗ ਲੈਂਦੀ ਹਾਂ, ਮੈਂ ਕਿਹਾ ਵੀ ਬਰਸਾਤ ਹੋ ਕੇ ਹਟੀ ਹੈ, ਕਈ ਵਾਰ ਕੀੜਾ ਕੂੜਾ ਪੈ ਜਾਂਦਾ ਹੈ ਚੌਲਾਂ ਦੇ ਵਿੱਚ ਵੀ, ਸੁੰਡੀ ਸੰਡੀ ਪੈ ਜਾਂਦੀ ਹੈ। ਅਤੇ ਸਬਜ਼ੀ ਆਪਣੇ ਭੁੱਜ ਗਿਆ ਸੀ ਤੁੜਕਾ ਅਤੇ ਹੁਣ ਮੈਂ ਲੱਗੀ ਹਾਂ ਸਬਜ਼ੀ ਵਿੱਚ ਪਾਉਣ। ਗਾਇਸ, ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦਾ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਉਹਨਾਂ ਨੂੰ ਤਾਂ ਰਿਕੁਐਸਟ ਹੀ ਆ ਕਿ ਸਾਡੇ ਚੈਨਲ ਨੂੰ ਪੂਰੀ ਪੂਰੀ ਕਰੋ ਸਪੋਰਟ।
ਕੀ ਕਹਿਣਾ ਜੁਬੀ?
ਆ ਦੇਖੋ ਕੀ ਆ।
ਅੱਜ ਕੁਝ ਹੋਰ ਫੜ ਲਿਆ ਹੁਣ, ਕੈਲਕੂਲੇਟਰ ਚੱਕ ਲਿਆ।
ਹਾਂ।
ਇਹਨਾਂ ਕੀ ਕਰਦਾ ਹਿਸਾਬ ਕਿਤਾਬ?
ਹਾਂ।
ਕਾਹਦਾ ਹਿਸਾਬ ਕਿਤਾਬ ਕਰਦਾ ਤੂੰ? ਹੂੰ, ਕਿਹੜਾ ਹਿਸਾਬ ਕਿਤਾਬ ਕਰ ਰਿਹਾ? ਇੱਧਰ ਮੁੰਡੀ ਕਰ, ਮੁੰਡੀ ਇੱਧਰ ਕਰੋ।
ਇਹ ਵਾਲੀ।
ਹਾਂ, ਕੀ ਕੰਮ ਕਰਦਾ?
ਪਾਣੀ ਦੋ।
ਪਾਣੀ ਪੀਣਾ? ਇੱਧਰ ਰੱਖ ਦਿੱਤੇ ਸੀਗੇ ਮੈਂ ਚੌਲ ਤੇ ਇੱਧਰ ਬਣ ਰਹੀ ਆਪਣੀ ਸਬਜ਼ੀ। ਥੋੜ੍ਹੀ ਜਿਹੀ ਸਬਜ਼ੀ ਅਜੇ ਨਾ ਤੁੜਕੇ 'ਚ ਭੁੱਜ ਜੂਗੀ ਤਾਂ ਫਿਰ ਪਾਵਾਂਗੇ ਪਾਣੀ। ਪਾਣੀ ਮੈਂ ਜ਼ਿਆਦਾ ਨਹੀਂ ਪਾਉਣਾ, ਡੇਢ ਕੁ ਗਲਾਸ ਪਾ ਕੇ ਬਸ ਆਪਾਂ ਸੰਘਣੀ ਜਿਹੀ ਤਰੀ ਵਾਲੀ ਸਬਜ਼ੀ ਬਣਾਉਣੀ ਹੈ ਬਸ, ਜਿਹਦਾ ਹੁਣ ਹੁਣ ਸਰੇ, ਸਵੇਰ ਨੂੰ ਆਪਾਂ ਕੁਛ ਹੋਰ ਬਣਾ ਲਾਂਗੇ।